ਡਾਕਟਰ ਰੋਹਿਤ ਧਵਨ ਨਾਮ ਗੈਸਟਰੋ ਸਰਜਰੀ ਦੇ ਖੇਤਰ ਵਿੱਚ ਇੱਕ ਜਾਣਿਆ ਪਹਿਚਾਣਿਆ ਨਾਮ ਬਣ ਗਿਆ ਹੈ। ਉਹ ਉਹਨਾਂ ਕੁਝ ਡਾਕਟਰਾਂ ਵਿੱਚੋਂ ਇੱਕ ਹਨ ਜਿਨ੍ਹਾਂ ਨੇ ਜਰਮਨੀ ਵਰਗੇ ਵਿਕਸਿਤ ਅਤੇ ਤਕਨੀਕੀ ਤੌਰ ਤੇ ਉੱਨਤ ਦੇਸ਼ ਵਿੱਚ ਆਪਣੀ ਉੱਚ ਸਿੱਖਿਆ ਪੂਰੀ ਕੀਤੀ। ਜਰਮਨੀ ਵਿੱਚ ਆਪਣੀ ਪੜ੍ਹਾਈ ਅਤੇ ਸਿਖਲਾਈ ਦੌਰਾਨ ਉਹਨਾਂ ਨੇ ਦੁਨੀਆ ਦੀਆਂ ਸਭ ਤੋਂ ਉੱਨਤ ਡਾਕਟਰੀ ਤਕਨੀਕਾਂ, ਉਪਕਰਨਾਂ ਅਤੇ ਖੋਜਾਂ ਦਾ ਤਜਰਬਾ ਹਾਸਲ ਕੀਤਾ। ਉਹ ਹੁਣ ਇਸ ਗਿਆਨ ਅਤੇ ਅਨੁਭਵ ਦੀ ਵਰਤੋਂ ਆਪਣੇ ਮਰੀਜ਼ਾਂ ਦੀ ਸੇਵਾ ਕਰਨ ਅਤੇ ਭਾਰਤ ਵਿੱਚ ਡਾਕਟਰੀ ਪ੍ਰਣਾਲੀ ਨੂੰ ਬਿਹਤਰ ਬਣਾਉਣ ਲਈ ਕਰ ਰਹੇ ਹਨ। ਡਾਕਟਰ ਧਵਨ ਦਾ ਮੰਨਣਾ ਹੈ ਕਿ ਆਧੁਨਿਕ ਡਾਕਟਰੀ ਟੈਕਨੋਲੋਜੀਆਂ ਨੂੰ ਅਪਣਾਏ ਬਿਨਾਂ ਕਿਸੇ ਵੀ ਹਸਪਤਾਲ ਵਿੱਚ ਵਿਸ਼ਵ ਪੱਧਰ ਤੇ ਮੁਕਾਬਲਾ ਕਰਨਾ ਅਸੰਭਵ ਹੈ। ਇਸ ਲਈ ਉਹਨਾਂ ਨੇ E M C ਹਸਪਤਾਲ ਦੇ ਗੈਸਟਰੋ ਸਰਜਰੀ ਵਿਭਾਗ ਨੂੰ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਕਰਨ ਦੀ ਪਹਿਲ ਕੀਤੀ। ਇਸ ਵਿੱਚ ਨਵੀਨਤਮ ਆਪਰੇਟਿੰਗ ਥੀਏਟਰ, ਉੱਨਤ ਡਾਇਗਨੋਸਟਿਕ ਮਸ਼ੀਨਾਂ ਅਤੇ ਮਾਹਿਰਾਂ ਦੀ ਇੱਕ ਸਿਖਲਾਈ ਪ੍ਰਾਪਤ ਟੀਮ ਹੈ। ਇਸ ਦੇ ਨਤੀਜੇ ਵਜੋਂ ਮਰੀਜ਼ਾਂ ਨੂੰ ਉੱਚ ਗੁਣਵੱਤਾ ਵਾਲੀ ਡਾਕਟਰੀ ਦੇਖਭਾਲ ਮਿਲ ਰਹੀ ਹੈ ਅਤੇ ਇੱਥੋਂ ਤੱਕ ਕਿ ਸਭ ਤੋਂ ਗੰਭੀਰ ਗੈਸਟਰੋ ਸਰਜਰੀ ਸਮੱਸਿਆਵਾਂ ਨੂੰ ਵੀ ਸਫਲਤਾਪੂਰਵਕ ਹੱਲ ਕੀਤਾ ਜਾ ਰਿਹਾ ਹੈ। ਗੈਸਟਰੋ ਸਰਜਰੀ ਦੇ ਖੇਤਰ ਵਿੱਚ ਤਕਨੀਕੀ ਤਰੱਕੀ ਨੇ ਇਲਾਜ ਨੂੰ ਬਹੁਤ ਸੌਖਾ ਅਤੇ ਸੁਰੱਖਿਅਤ ਬਣਾ ਦਿੱਤਾ ਹੈ। ਡਾਕਟਰ ਰੋਹਿਤ ਧਵਨ ਨੇ ਖਾਸ ਤੌਰ ਤੇ ਦੱਸਿਆ ਕਿ ਰੋਬੋਟਿਕ ਗੈਸਟਰੋ ਸਰਜਰੀ ਜਲਦ ਹੀ E M C ਹਸਪਤਾਲ ਵਿੱਚ ਸ਼ੁਰੂ ਕੀਤੀ ਜਾਵੇਗੀ। ਰੋਬੋਟਿਕ ਸਰਜਰੀ ਬਹੁਤ ਜ਼ਿਆਦਾ ਸ਼ੁੱਧਤਾ ਪ੍ਰਦਾਨ ਕਰਦੀ ਹੈ। ਰਵਾਇਤੀ ਸਰਜਰੀ ਦੇ ਮੁਕਾਬਲੇ ਖੂਨ ਵਹਿਣਾ ਕਾਫੀ ਘੱਟ ਜਾਂਦਾ ਹੈ, ਦਰਦ ਘੱਟ ਹੁੰਦਾ ਹੈ ਅਤੇ ਮਰੀਜ਼ ਬਹੁਤ ਤੇਜ਼ੀ ਨਾਲ ਠੀਕ ਹੋ ਜਾਂਦੇ ਹਨ। ਇਹ ਟੈਕਨੋਲੋਜੀ ਖਾਸ ਤੌਰ ਤੇ ਗੁੰਝਲਦਾਰ ਆਪਰੇਸ਼ਨਾਂ ਦੀ ਲੋੜ ਵਾਲੇ ਮਰੀਜ਼ਾਂ ਲਈ ਲਾਭਦਾਇਕ ਹੈ। ਰੋਬੋਟਿਕ ਸਰਜਰੀ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਡਾਕਟਰ ਦੇ ਹੁਨਰ ਅਤੇ ਰੋਬੋਟਿਕ ਮਸ਼ੀਨ ਦੀ ਸ਼ੁੱਧਤਾ ਨੂੰ ਜੋੜਦੀ ਹੈ। ਰੋਬੋਟਿਕ ਹਥਿਆਰਾਂ ਦੀ ਮਦਦ ਨਾਲ ਡਾਕਟਰ ਬਹੁਤ ਹੀ ਸਟੀਕ ਅਤੇ ਨਾਜ਼ੁਕ ਆਪਰੇਸ਼ਨ ਕਰ ਸਕਦੇ ਹਨ, ਜੋ ਆਮ ਹਾਲਾਤਾਂ ਵਿੱਚ ਮੁਸ਼ਕਿਲ ਹੋਣਗੇ। ਡਾਕਟਰ ਧਵਨ ਦਾ ਮੰਨਣਾ ਹੈ ਕਿ ਭਵਿੱਖ ਵਿੱਚ ਰੋਬੋਟਿਕ ਟੈਕਨੋਲੋਜੀ ਗੈਸਟਰੋ ਸਰਜਰੀ ਦਾ ਇੱਕ ਮੁੱਖ ਧਾਰਾ ਦਾ ਹਿੱਸਾ ਬਣ ਜਾਵੇਗੀ ਅਤੇ E M C ਹਸਪਤਾਲ ਇਸ ਦਿਸ਼ਾ ਵਿੱਚ ਮੋਹਰੀ ਭੂਮਿਕਾ ਨਿਭਾਏਗਾ। ਡਾਕਟਰ ਰੋਹਿਤ ਧਵਨ ਮਰੀਜ਼ਾਂ ਪ੍ਰਤੀ ਆਪਣੇ ਮਨੁੱਖੀ ਪਹੁੰਚ ਲਈ ਵੀ ਜਾਣੇ ਜਾਂਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਦਵਾਈ ਸਿਰਫ ਟੈਕਨੋਲੋਜੀ ਤੇ ਆਧਾਰਿਤ ਨਹੀਂ ਹੋਣੀ ਚਾਹੀਦੀ, ਸਗੋਂ ਮਰੀਜ਼ ਲਈ ਹਮਦਰਦੀ ਅਤੇ ਦੇਖਭਾਲ ਵੀ ਸ਼ਾਮਿਲ ਹੋਣੀ ਚਾਹੀਦੀ ਹੈ। ਇਸ ਕਰਕੇ ਉਹਨਾਂ ਦੇ ਨਿਰਦੇਸ਼ਨ ਹੇਠ ਗੈਸਟਰੋ ਸਰਜਰੀ ਵਿਭਾਗ ਨਾ ਸਿਰਫ ਆਧੁਨਿਕ ਟੈਕਨੋਲੋਜੀ ਦੀ ਵਰਤੋਂ ਕਰਦਾ ਹੈ, ਬਲਕਿ ਮਰੀਜ਼ਾਂ ਦੀ ਮਾਨਸਿਕ ਅਤੇ ਭਾਵਨਾਤਮਕ ਤੰਦਰੁਸਤੀ ਨੂੰ ਵੀ ਧਿਆਨ ਵਿੱਚ ਰੱਖਦਾ ਹੈ।
ਅ, ਸਤਿ ਸ਼੍ਰੀ ਅਕਾਲ, ਨਮਸਤੇ। ਅ, ਮੇਰਾ ਨਾਮ ਡਾਕਟਰ ਰੋਹਿਤ ਧਵਨ ਹੈ। ਮੈਂ E M C group of hospital ਦੇ ਵਿੱਚ ਗੈਸਟਰੋ ਸਰਜਰੀ ਡਿਪਾਰਟਮੈਂਟ ਨੂੰ ਹੈੱਡ ਕਰ ਰਿਹਾ। ਅ, ਮੇਰੀ ਬੇਸਿਕ ਐਜੂਕੇਸ਼ਨ ਜਿਹੜੀ ਹੈ, ਉਹ S G P G I Lucknow ਤੋਂ ਹੈ ਐਂਡ ਆਫਟਰ that ਮੈਂ ਆਪਣੀ ਫੈਲੋਸ਼ਿਪ ਕੰਪਲੀਟ ਕੀਤੀ ਹਾਈਡਲਬਰਗ, ਜਰਮਨੀ ਤੋਂ ਇਨ ਪੈਨਕ੍ਰੀਆਟਿਕ ਕੈਂਸਰ ਸਰਜਰੀਜ਼ ਦੇ ਵਿੱਚ। ਅ, ਪਿਛਲੇ ਦੋ ਸਾਲ ਤੋਂ ਅਸੀਂ ਇਹ ਡਿਪਾਰਟਮੈਂਟ ਰਨ ਕਰ ਰਹੇ ਹਾਂ, Department of Gastro Surgery, and ਜਿਹਦੇ ਵਿੱਚ ਮੇਨਲੀ ਅਸੀਂ ਸਾਰੀਆਂ ਹਾਈ ਐਂਡ ਸਰਜਰੀਜ਼ ਐਂਡ ਪੇਟ ਦੇ ਜਿੰਨੇ ਵੀ ਕੈਂਸਰ ਸਰਜਰੀਜ਼ ਹੁੰਦੀਆਂ, ਉਹਨਾਂ ਦਾ ਇਲਾਜ ਕੀਤਾ ਜਾਂਦਾ। This is a integrated department. ਇਹਦੇ ਵਿੱਚ critical care, radiotherapy, chemotherapy and ਸਾਰੀਆਂ ਇੰਟਰਵੈਂਸ਼ਨ ਰੇਡੀਓਲੋਜੀ ਦੇ ਪ੍ਰੋਸੀਜਰਸ ਵੀ ਇਨ ਹਾਊਸ ਹੀ ਅ, ਕੀਤੇ ਜਾਂਦੇ ਨੇ।
ਅਪਾਰਟ ਫਰੋਮ that, ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਇਸ ਡਿਪਾਰਟਮੈਂਟ ਨੂੰ ਅ, ਪਿਛਲੇ ਦੋ ਸਾਲ ਦੇ ਵਿੱਚ ਅਸੀਂ ਕਾਫੀ ਮੇਜਰ ਸਰਜਰੀਜ਼ ਕੀਤੀਆਂ, ਜਿਹੜੀਆਂ ਕਿ ਇੰਸਟੀਚਿਊਟ ਲੈਵਲ ਦੇ ਉੱਤੇ ਹੁੰਦੀਆਂ, and we have given a good results as well. ਇਸ ਤੋਂ ਇਲਾਵਾ ਅ, ਜਿਹੜੇ ਸਾਡੇ ਇਨਸਟਰੂਮੈਂਟਸ ਨੇ, ਅ, ਬਹੁਤ ਹੀ high end, all instruments are company ਵਾਲੇ ਜਿਹਨੂੰ ਕਹਿੰਦੇ ਨੇ ਇਨਸਟਰੂਮੈਂਟਸ ਨੇ। We have the CUSA machine, ਜਿਹੜੀ ਲਿਵਰ ਰਿਸੈਕਸ਼ਨ ਦੇ ਵਿੱਚ ਕੰਮ ਆਉਂਦੀ ਹੈ। ਅ, ਸਾਡਾ ਸੈਂਟਰ ਅੰਮ੍ਰਿਤਸਰ ਦਾ ਇਕਲੌਤਾ ਸੈਂਟਰ ਹੈ ਜਿਹਦੇ ਚ ਕਿਊਸਾ ਮਸ਼ੀਨ ਹੈ ਐਂਡ ਸਾਰੇ ਇਨਸਟਰੂਮੈਂਟਸ ਜਿਹੜੇ high end instruments with all the recent technologies like I C G dye, ਉਹਦੇ ਨਾਲ ਪ੍ਰੋਸੀਜਰਸ ਕੀਤੇ ਜਾਂਦੇ ਨੇ। ਦੂਰਬੀਨ ਦੇ ਨਾਲ ਪ੍ਰੋਸੀਜਰਸ ਕੀਤੇ ਜਾਂਦੇ ਨੇ। ਕੈਂਸਰ ਦੇ ਪੇਸ਼ੈਂਟਸ ਦਾ ਦੂਰਬੀਨ ਦੇ ਨਾਲ ਇਲਾਜ ਕੀਤਾ ਜਾਂਦਾ ਹੈ। ਜਿੱਥੇ ਨੀਡ ਹੁੰਦੀ ਹੈ, ਜਿੱਥੇ ਜ਼ਰੂਰਤ ਲੱਗਦੀ ਹੈ ਕਿ ਅਸੀਂ ਓਪਨ ਸਰਜਰੀ ਕਰਨੀ ਹੈ, ਉੱਥੇ ਅਸੀਂ ਓਪਨ ਸਰਜਰੀ ਹੀ ਕਰਦੇ ਹਾਂ, ਬਟ ਜਿੱਥੇ ਨੀਡ ਹੈ ਉੱਥੇ ਲੈਪਰੋਸਕੋਪਿਕ ਸਰਜਰੀ ਵੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਅ, ਮੇਰਾ ਡਿਪਾਰਟਮੈਂਟ ਜਿਹੜਾ ਹੈ, it is integrated with the other hospitals of E M C, like E M C ਦੇ ਜਿੰਨੇ ਵੀ ਬਾਕੀ ਸਾਰੇ ਹਸਪੀਟਲਸ ਨੇ, ਉਹਦੇ 'ਚ ਵੀ ਅਸੀਂ ਆਪਣੀ ਸੇਵਾਵਾਂ ਦਿੰਦੇ ਹਾਂ। ਫਿਊਚਰ 'ਚ ਰੋਬੋਟਿਕ ਸਰਜਰੀ ਵੀ ਸਾਡਾ ਡਿਪਾਰਟਮੈਂਟ ਸ਼ੁਰੂ ਕਰਨ ਜਾ ਰਿਹਾ। ਬਹੁਤ ਜਲਦੀ ਅਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਜਿੰਨੇ ਵੀ ਪੇਸ਼ੈਂਟਸ ਨੇ, ਉਹਨਾਂ ਨੂੰ ਅਹ, ਇਹਨਾਂ ਹਾਈ ਐਂਡ ਸਰਜਰੀਜ਼ ਲਈ, ਈਵਨ ਰੋਬੋਟਿਕ ਸਰਜਰੀ ਲਈ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਐਂਡ ਨੈਕਸਟ ਪਲਾਨ ਹੈ ਸਾਡਾ, ਆਫਟਰ ਜਦੋਂ ਅਸੀਂ ਰੋਬੋਟਿਕ ਸਰਜਰੀ ਸ਼ੁਰੂ ਕਰ ਲਾਂਗੇ, then we are moving towards the liver transplant as well. So ਮੇਰਾ ਡਿਪਾਰਟਮੈਂਟ ਸਾਰੇ ਕੈਂਸਰ ਪੇਸ਼ੈਂਟ, ਲਿਵਰ ਦੇ ਪੇਸ਼ੈਂਟ ਔਰ ਪੈਨਕ੍ਰੀਆਸ ਦੇ ਜਿੰਨੇ ਡਿਜ਼ੀਜ਼ਸ ਹੈ, ਉਹਨਾਂ ਨੂੰ ਡੀਲ ਕਰਨ ਲਈ ਬਿਲਕੁਲ ਇਕਵਿਪਡ ਹੈ ਐਂਡ ਅਸੀਂ ਸਾਰੀ ਤਰ੍ਹਾਂ ਦੀਆਂ ਸੇਵਾਵਾਂ ਇੱਥੇ ਦੇ ਰਹੇ ਨੇ ਜਿਹੜੇ ਮੇਨਲੀ ਇੰਸਟੀਚਿਊਟ ਲੈਵਲ ਦੇ ਉੱਤੇ ਹੁੰਦੇ।